ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਆਂ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਜ ਦੇ ਬਲੌਗ ਦੀ ਕਰਦੇ ਆਂ ਆਪਾਂ ਸ਼ੁਰੂਆਤ। ਤੇ ਹੁਣ ਆਪਾਂ ਸਵੇਰੇ ਉੱਠ ਕੇ ਚਾਹ ਪਾਣੀ ਪੀ ਲਿਆ ਸੀਗਾ ਤੇ ਕੰਮ ਧੰਦਾ ਆਪਣਾ ਹਜੇ ਸਾਰਾ ਹੀ ਪਿਆ ਹੈਗਾ। ਤੇ ਰਸ਼ਮੀਨ ਨੂੰ ਕਰਿਆ ਸੀ ਰੈਡੀ, ਰਸ਼ਮੀਨ ਨਹਾਤਾ। ਰਸ਼ਮੀਨ ਨੇ ਜਾਣਾ ਸਕੂਲ। ਅੱਜ ਹੈਗਾ ਸੈਟਰਡੇ ਤੇ ਕੱਲ੍ਹ ਹੈਗਾ ਸੰਡੇ, ਛੁੱਟੀ ਹੈ ਰਸ਼ਮੀਨ ਨੂੰ। ਇਸ ਹਫ਼ਤੇ ਕੋਈ ਛੁੱਟੀ ਨਹੀਂ ਹੋਈ ਸਕੂਲ ਦੀ। ਤੇ ਵਰਕ ਹੋ ਗਿਆ ਰਸ਼ਮੀਨ ਪੂਰਾ? ਸਾਰਾ ਹੋ ਗਿਆ। ਇਹ ਆਏ ਸੀ ਪਾਣੀ ਲਾ ਕੇ, ਥੱਕੇ ਪਏ ਐ। ਹੁਣ ਜਾਣਾ ਰਸ਼ਮੀਨ ਨੂੰ ਛੱਡਣ ਸਕੂਲ। ਸਕੂਲ ਜਾਣਾ ਜ਼ਰੂਰੀ ਹੈ ਰਸ਼ਮੀਨ ਦਾ। ਤੇ ਨੀਂਦ ਵਾਹਵਾ ਹੈ ਰਾਤ ਦੀ। ਤੇ ਰਸ਼ਮੀਨ ਦਾ ਟਿਫਨ ਪੈਕ ਵੀ ਕਰਤਾ ਸੀਗਾ ਆਪਾਂ। ਰਸ਼ਮੀਨ ਦਾ ਟਿਫਨ ਤਿਆਰ ਹੈ। ਪਾਓ ਨਾਲੇ ਬੈਲਟ, ਟਾਈ ਵਗੈਰਾ, ਰੁਮਾਲ। ਬਾਹਰ ਰਾਤ ਬਹੁਤ ਜ਼ਿਆਦਾ ਹਨੇਰੀ ਸੀਗੀ ਤੇ ਹੁਣ ਵਧੀਆ, ਹੁਣ ਮੌਸਮ ਠੀਕ ਹੈ, ਹੁਣ ਠੰਡੀ ਹਵਾ ਹੈ, ਹਨੇਰੀ ਹੈ ਨਹੀਂ ਉਵੇਂ। ਰਾਤ ਜ਼ਿਆਦਾ ਹਨੇਰੀ ਸੀਗੀ ਤੇ ਬੱਦਲਵਾਈ ਵੀ ਹੈ ਨਹੀਂ ਹੁਣ, ਠੀਕ ਹੈ ਮੌਸਮ। ਚਿੜੀਆਂ ਦੇ ਘਰ ਵਾਹਵਾ ਦਿਨ ਹੋ ਗਏ ਤੁਹਾਨੂੰ ਦਿਖਾਏ ਨਹੀਂ। ਚਿੜੀਆਂ ਇਹਨਾਂ 'ਚ ਹੈਗੀਆਂ ਇੱਕ ਆਹ। ਇਹਦੇ 'ਚ ਚਿੜੀ ਹੈ ਨਹੀਂ। ਆਲ੍ਹਣਾ ਕਿੰਨਾ ਸੋਹਣਾ ਬਣਾਇਆ ਹੈ। ਲਓ ਜੀ, ਅਸੀਂ ਜਾ ਰਹੇ ਹਾਂ ਹੁਣ ਰਸ਼ਮੀਨ ਨੂੰ ਸਕੂਲ ਛੱਡਣ ਤੇ ਰਸ਼ਮੀਨ ਨੇ ਲੈਣੀ ਆ ਡਾਇਰੀ ਤੇ ਹੁਣ ਬਾਜ਼ਾਰ ਚੋਂ ਇਹਨੂੰ ਰਸ਼ਮੀਨ ਨੂੰ ਦਵਾ ਕੇ ਤੇ ਫੇਰ ਜਾਵਾਂਗੇ ਰਸ਼ਮੀਨ ਨੂੰ ਸਕੂਲ ਛੱਡਣ। ਆ ਸਾਡੇ ਘਰ ਕੋਲੇ ਰਹਿੰਦੇ ਹੈਗੇ ਜੂਸ ਬਣਾਉਣ ਵਾਲੇ, ਗੰਨੇ ਦਾ ਜੂਸ। ਗੰਨੇ ਟਕਾਈ ਜਾਂਦੇ ਆ ਹਨਾ ਸਾਰੇ ਆਪਦੇ। ਹੁਣ ਜਾ ਕੇ ਸਾਫ਼ ਕਰਦੇ ਆ ਗੰਨਿਆਂ ਨੂੰ ਸਾਰਿਆਂ ਨੂੰ ਵਧੀਆ ਪਹਿਲਾਂ। ਹੁਣ ਅਸੀਂ ਆ ਗਏ ਪੁਲ ਦੇ ਕੋਲੇ, ਜਾ ਰਹੇ ਹਾਂ ਬਾਜ਼ਾਰ ਨੂੰ। ਹੁਣ ਹੱਸਿਆ ਹੈਗਾ ਤੇ ਜੇ ਦੁਕਾਨ ਬੰਦ ਹੋਈ ਫੇਰ? ਇੱਕ ਇੱਕ ਤਾਰ ਦੇਣਾ ਵੀ ਐ ਹੋ ਜਾਂਦਾ ਹੈ ਨਾ ਰਸ਼ਮੀਨ। ਕੀ ਆਂਹਦੇ ਸੀ ਸਰ? ਲੜਦੀ ਸੀ ਮੈਡਮ? ਸਾਰੇ ਬੱਚਿਆਂ ਕੋਲ ਹੀ ਹੈ ਨਹੀਂ, ਉਹ ਆਈ ਨਹੀਂ ਸੀਗੀ ਬੇਟੇ, ਫਿਰ ਆਈ ਤਾਂ ਹੁਣ ਕੱਲ੍ਹ ਪਰਸੋਂ ਹੈ। ਦੋ ਦਿਨ ਟਾਈਮ ਨਹੀਂ ਲੱਗਿਆ ਗਾ। 8 ਵੱਜ ਗਏ, ਹੁਣ ਤਾਂ ਕਿਤਾਬਾਂ ਵਾਲੀਆਂ ਦੁਕਾਨਾਂ ਤਾਂ ਖੁੱਲ੍ਹ ਹੀ ਜਾਂਦੀਆਂ ਹਨਾ। ਬੱਚਿਆਂ ਨੇ ਕੁਛ ਨਾ ਕੁਛ ਲੈਣਾ ਹੀ ਪੈਣਾ।
ਮਦਰ ਪ੍ਰਾਈਡ ਵਾਲਾ। ਇੰਨੀ ਦੂਰ ਆ ਕੇ ਖੜਦੀਆਂ ਹਨਾ ਬੱਸਾਂ ਮਦਰ ਪ੍ਰਾਈਡ ਵਾਲਾ, ਤੇ ਬਾਜਾਰ 'ਚ ਲੱਗਦੀਆਂ ਨਹੀਂ ਹਨਾ ਕਿਤੇ। ਸਕੂਲ ਜਮਾਂ ਬਾਜਾਰ 'ਚ। ਹਜੇ ਖੁੱਲੇ ਹੀ ਨਹੀਂ ਬਾਜਾਰ ਚੱਜ ਨਾਲ। ਲਕਸ਼ਮੀ ਪੁਸਤਕ ਭੰਡਾਰ ਵਾਲੇ। ਖੁੱਲੀ ਨਹੀਂ ਹਨਾ ਦੁਕਾਨ ਹਜੇ।
ਮਿੱਤਲ।
ਲਕਸ਼ਮੀ ਪੁਸਤਕ ਭੰਡਾਰ ਆ ਰਹੀ।
ਤੇ ਬੰਦ ਪਈ ਹੈ ਨਾ?
ਬੰਦ। ਖੁੱਲੀ ਨਹੀਂ ਹੁਣ। ਰਸ਼ਮੀਨ, ਆ ਗਿਆ ਯਕੀਨ ਬੇਟੇ? ਚੱਲੋ ਜੀ ਹੁਣ ਸਕੂਲ ਨੂੰ। ਹੋਰ ਕਿਸੇ ਤੋਂ ਤਾਂ ਮਿਲਦੀ ਨਹੀਂ ਉਹ ਨਾ ਦੁਕਾਨ। ਕਹਿ ਦੀਂ ਆਖ, ਮੈਡਮ ਅਸੀਂ ਗਏ ਸੀ ਸਵੇਰੇ, ਦੁਕਾਨ ਨਹੀਂ ਖੁੱਲੀ ਸੀ ਆਖ। ਕੱਲ ਟਾਈਮ ਨਹੀਂ ਸੀ ਬੇਟੇ, ਤੇਰੇ ਡੈਡੂ ਵਰਗੇ ਤੂੜੀ ਤਾੜੀ ਅੰਦਰ ਕਰਦੇ ਸੀ। ਕੱਲ ਟਾਈਮ ਹੀ ਨਹੀਂ ਸੀਗਾ, ਤੈਨੂੰ ਵੀ ਪਤਾ ਹੀ ਆ। ਹੁਣ ਜਦੋਂ 2 ਵਜੇ ਛੁੱਟੀ ਹੋਊਗੀ, ਉਦੋਂ ਆ ਕੇ ਲੈ ਲਾਂਗੇ ਆਪਾਂ, ਜਾਂ ਉਦੋਂ ਪਹਿਲਾਂ ਹੀ ਲੈ ਆਵਾਂਗੇ ਅਸੀਂ ਆਪੇ। ਹੁਣ ਅਸੀਂ ਜਾ ਰਹੇ ਹਾਂ ਰਸ਼ਮੀਨ ਦੇ ਸਕੂਲ ਕੰਨੀ। ਰਸ਼ਮੀਨ ਦਾ ਵਿਚਾਰੇ ਦਾ ਮੂੰਹ ਹੋਰ ਹੀ ਹੋ ਗਿਆ, ਪਹਿਲਾਂ ਤਾਂ ਖੁਸ਼ੀ ਹੋ ਗਈ ਸੀ। ਸੀਸੇ ਤੇ ਦੇਖੀ, ਕਾਰ ਵਾਲੇ ਤੇ ਕਣੀਆਂ ਪਈਆਂ ਕਿਵੇਂ। ਕਿੰਨੀ ਧੁੱਪ ਹੋ ਗਈ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ।
ਵਧੀਆ ਲਾਤੇ ਗਮਲੇ ਗੁਮਲੇ ਰਸ਼ਮੀਨ ਕੇ ਸਕੂਲ ਦੇ। ਦਾਸ ਵਾਸਤਿਕਾ ਸਕੂਲ। ਉਹ ਜਾਣਨ ਲੱਗ ਗਿਆ ਨਾ ਜਿਹੜਾ ਰਾਤ ਆਇਆ ਸੀ, ਹੱਸਣ ਲੱਗ ਗਿਆ ਖੜ ਕੇ ਜਵਾਕ। ਰਸ਼ਮੀਨ ਜਾਂਦਾ ਰਿਹਾ ਹੁਣ ਸਕੂਲ 'ਚ। ਹੁਣ ਅਸੀਂ ਜਾਵਾਂਗੇ ਘਰੇ। ਲਓ ਜੀ, ਹੁਣ ਆ ਗਏ ਆਪਾਂ ਘਰੇ। ਰਸ਼ਮੀਨ ਨੂੰ ਸਕੂਲ ਛੱਡਿਆ ਏ ਤੇ ਹੁਣ ਕਰਦੇ ਆ ਕੋਈ ਘਰ ਦੇ ਕੰਮ ਧੰਦੇ ਤੇ ਬਣਾਵਾਂਗੇ ਰੋਟੀ, ਕਰਾਂਗੇ ਕੋਈ ਸਾਫ਼ ਸਫਾਈ, ਝਾੜੂ ਪੋਚਾ। ਲਓ ਜੀ, ਹੁਣ ਆਪਾਂ ਰੋਟੀ ਪਾਣੀ ਵੀ ਖਾ ਲਿਆ ਸੀ, ਸਾਫ਼ ਸਫਾਈ ਵੀ ਕਰ ਲਈ ਤੇ ਚਾਹ ਵੀ ਪੀ ਲਈ ਸੀ। ਹੁਣ ਰਸ਼ਮੀਨ ਦਾ ਹੋ ਗਿਆ ਟਾਈਮ, ਥੋੜੇ ਟਾਈਮ ਬਾਅਦ ਰਸ਼ਮੀਨ ਆਊਗਾ ਸਕੂਲੋਂ ਤੇ ਹੁਣ ਆਪਾਂ ਨਹਾਵਾਂਗੇ ਤੇ ਉਸ ਤੋਂ ਬਾਅਦ ਫੇਰ ਵੀਡੀਓ ਬਣਾਵਾਂਗੇ। ਬਲੌਗ ਨਾਲ ਬਣੇ ਰਹੋ। ਤੇ ਆਪਾਂ ਸਾਰੇ ਆਪਦੇ ਘਰ ਦੇ ਕਰੇ ਆ ਕੰਮ ਧੰਦੇ। ਬਹੁਤ ਜ਼ਿਆਦਾ ਧੁੱਪ ਹੈ, ਹਵਾ ਵੀ ਚੱਲੀ ਜਾਂਦੀ ਹੈ ਹਨੇਰੀ ਜੀ, ਧੁੱਪ ਬਹੁਤ ਜ਼ਿਆਦਾ ਹੈ, ਗਰਮੀ ਵੀ ਹੈ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਹੈ, ਸਾਡੇ ਨਾਲ ਕੱਸੀ ਹੈ ਸਾਡੇ ਇੱਧਰ ਗੇਟ 'ਚ, ਤੇ ਬੱਚੇ ਵੇਖੋ ਨਹਾਈ ਜਾਂਦੇ ਆ ਕੱਸੀ 'ਚ। ਛੋਟੇ ਛੋਟੇ ਬੱਚੇ ਆ ਸਾਰੇ ਕੱਸੀ 'ਚ ਨਹਾਈ ਜਾਂਦੇ ਆ। ਬਹੁਤ ਨਹਾਉਂਦੇ ਆ ਸਾਰਾ ਦਿਨ ਹੀ। ਇੱਥੇ ਲੱਗੂਗਾ ਝੋਨਾ ਹੁਣ। ਕਣਕ ਵੱਢ ਲਈ ਹੈ, ਝੋਨਾ ਬੀਜਣਗੇ, ਹਜੇ ਠਹਿਰ ਕੇ ਬੀਜਣਗੇ ਝੋਨਾ ਤਾਂ। ਹਾਂਜੀ, ਅਸੀਂ ਹੁਣ ਨਹਾ ਧੋ ਲਏ ਸੀ, ਸਾਰਾ ਕੰਮ ਵੀ ਕਰ ਲਿਆ ਸੀਗਾ ਤੇ ਇਹ ਵੀ ਨਹਾ ਲਏ ਤੇ ਹੁਣ ਅਸੀਂ ਚੱਲੇ ਆਂ ਬਾਜਾਰ। ਰਸ਼ਮੀਨ ਸਕੂਲੋਂ ਆ ਗਿਆ ਸੀਗਾ ਤੇ ਬਾਜਾਰ ਚੱਲੇ ਆਂਗੇ। ਬਾਜਾਰ ਥੋੜਾ ਜਿਹਾ ਕੰਮ ਸੀ, ਰਸ਼ਮੀਨ ਦੀਆਂ ਬੁੱਕਾਂ ਲੈਣੀਆਂ ਸੀ ਨਾ ਸਵੇਰੇ, ਇਹ ਵੀ ਮਿਲੀਆਂ ਨਹੀਂ ਸੀਗੀਆਂ, ਵੀਡੀਓ ਦੇ ਵਿੱਚ ਹੈਗਾ ਹੀ ਆ।
ਚਾਰਟ ਬੁੱਕ ਨਹੀਂ।
ਤੇ ਡਾਇਰੀ ਲੈਣੀ ਹੈਗੀ ਰਸ਼ਮੀਨ ਦੀ, ਬਿਹੇਵੀਅਰ ਚਾਰਟ ਡਾਇਰੀ ਹੈ, ਉਹ ਲੈਣੀ ਹੈ ਤੇ ਉਹ ਲੈਣ ਚੱਲੇ ਆ। ਤੇ ਕੁਛ ਥੋੜੀ ਸ਼ਾਪਿੰਗ ਕਰਨੀ ਸੀਗੀ, ਇਹਨਾਂ ਨੇ ਸ਼ਰਟਾਂ ਸ਼ੁਰਟਾਂ ਆਪਦੀਆਂ ਲੈਣੀਆਂ ਸੀਗੀਆਂ, ਉਹ ਲੈਣੀਆਂ ਹੈਗੀਆਂ। ਤੇ ਹੁਣ ਮਿਲਦੇ ਆ ਤੁਹਾਨੂੰ ਬਾਜਾਰ ਜਾ ਕੇ।
ਗਰਮੀ ਬੜੀ ਹੋਈ ਪਈ ਹੈ।
ਬਾਹਲੀ ਗਰਮੀ ਹੋਈ ਪਈ ਹੈ, ਇੰਨੀ ਜ਼ਿਆਦਾ ਗਰਮੀ। ਏਸੀ ਚੱਲੀ ਜਾਂਦਾ ਹੈਗਾ?
ਹਾਂ।
ਪਤਾ ਹੀ ਨਹੀਂ ਲੱਗਦਾ ਏਸੀ ਦਾ।
ਫੜੂਗੀ ਨਾ ਫੇਰ।
ਧੁੱਪੇ ਖੜੀ ਹੈ ਬਾਕੀ।
ਧੁੱਪੇ ਖੜੀ ਸੀ।
ਧੁੱਪ 'ਚ ਸੀਗੀ ਗੱਡੀ। ਛਾਵੇਂ ਲਾਇਆ ਕਰੋ ਹੁਣ ਤਾਂ। ਉੱਤੇ ਕਵਰ ਵੀ ਨਹੀਂ ਦਿੱਤਾ ਹੋਇਆ ਸੀਗਾ।
ਅੱਜ ਆਪਾਂ ਬਾਜਾਰ ਦੇ ਦੋ ਗੇੜੇ ਲਾਤੇ, ਸਵੇਰੇ ਵੀ ਆਏ ਤੇ ਹੁਣ ਵੀ। ਹੈ ਰਸ਼ਮੀਨ? ਹਾਂ। ਪਹਿਲਾਂ ਹੁਣ ਲੈਨੇ ਆ ਰਸ਼ਮੀਨ ਦੀ ਬੁੱਕ। ਚਾਈ ਪਈ ਹੈ ਕਣਕ ਹਨਾ ਬਹੁਤ। ਇੱਥੇ ਸਿੱਟਦੇ ਆ ਵਿਚਾਰੇ ਜੱਟ, ਢੱਕੀ ਬੈਠੇ ਹੈਗੇ। ਤੁਲਦੀ ਨਹੀਂ ਹਨਾ ਕਿੰਨੇ ਕਿੰਨੇ ਦਿਨ। ਵਿਚਾਰੇ ਔਖੇ ਹੁੰਦੇ ਹੈਗੇ ਜ਼ਿਮੀਂਦਾਰ। ਇਹ ਲੈਂਦੇ ਆ ਹੁਣ ਜੁੱਤੀ, ਕਹਿੰਦੇ ਮੈਂ ਲੈਣੀ ਹੈ ਜੁੱਤੀ। ਹਾਂ, ਸੋਹਣਾ ਕਲਰ। ਪਜਾਮੇ ਕੁੜਤੇ ਤੇ ਸੋਹਣੀ ਲੱਗੂਗੀ।
ਖੁੱਲ੍ਹੀ ਕਰਦੇ ਨੇ ਹੋਰ।
ਹਾਂ, ਕਰਦੇ ਨੇ।
ਥੋੜ੍ਹੀ ਜਿਹੀ ਲਈ ਵੱਡੀ ਲਓ।
ਜੋੜਾ ਦੇਖ ਲੈ ਯਾਰ, ਮੇਰੇ ਕੋਲ ਨਾ ਦੇਖ ਯਾਰ।
ਪੱਟੀ ਦੀ ਤਾਂ ਡੋਰ ਜੀ ਇਹਦੀ।
ਖੁੱਲ੍ਹੀ ਤਾਂ ਕਰਾਉਣੀ ਪੈਂਦੀ ਹੈ ਹਨਾ ਇਹ।
ਫੇਰ ਕਹਿੰਦਾ ਹਲਕਾ ਹੁੰਦਾ, ਕਹਿੰਦਾ ਭਾਰਾ ਹੁੰਦਾ। ਸਾਰਾ ਦਿਨ ਇੱਕ ਨਾਲ ਤੇ ਤਾਂ ਹੁੰਦੀ ਨਹੀਂ। ਚਾਹ ਬੋਲਾਂ ਪੀਣੀ ਹੈ ਤਾਂ।
ਨਾ, ਬਸ ਬਸ।
ਲਓ ਜੀ, ਹੁਣ ਖਰੀਦ ਲਈ ਹੈ ਜੁੱਤੀ ਤੇ ਹਜੇ ਸ਼ਰਟ ਸ਼ੁਰਟ ਹੋਰ ਲੈਣੀ ਹੈ। ਰਸ਼ਮੀਨ ਦੀ ਡਾਇਰੀ ਵੀ ਲੈ ਲਈ ਸੀਗੀ ਤੇ ਸਾਰਾ ਆਪਾਂ ਜਿਹੜਾ ਕੁਝ ਲੈਣਾ ਸੀ ਉਹ ਲੈ ਲਿਆ। ਤੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼ ਤੇ ਫੁੱਲ ਵਾਚ ਕਰਿਓ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।